ਸਤਿ ਸ਼੍ਰੀ ਅਕਾਲ ਪਿਆਰੇ ਕਿਸਾਨ ਦੋਸਤੋ, ਮੈਂ ਤੁਹਾਡਾ ਦੋਸਤ ਕਮਲਦੀਪ ਸਿੰਘ ਸਤੀਕੇ ਫਸਲਾਂ ਸੰਬੰਧੀ ਜਾਣਕਾਰੀ ਲੈ ਕੇ ਹਾਜ਼ਰ ਹਾਂ ਤੁਹਾਡੇ ਆਪਣੇ ਫੇਸਬੁੱਕ ਪੇਜ ਕ੍ਰੌਪ ਆਈਡੀਆ 'ਤੇ। ਤੇ ਜਿਹੜੇ ਤੇ ਦੋਸਤਾਂ ਫੇਸਬੁੱਕ ਪੇਜ 'ਤੇ ਆ ਤਾਂ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਜਿਹੜੇ ਦੋਸਤ ਪੰਜਾਬੀ ਜਾਂ ਦੋਸਤ ਪੰਜਾਬੀ ਰੇਡੀਓ ਚੈਨਲ ਦੇ ਨੂੰ ਬਸ ਸਬਸਕ੍ਰਾਈਬ ਕਰ ਲਓ। ਤੇ ਵੀਰੋ, ਅੱਜ ਦਾ ਜੋ ਵਿਸ਼ਾ, ਅੱਜ ਦਾ ਜੋ ਕਨਸੈਪਟ ਲੈ ਕੇ ਆਇਆ, ਉਹ ਕਿਸਾਨੀ ਨਾਲ ਸੰਬੰਧਿਤ ਹੈ। ਵੀ ਮੇਰੇ ਕੁਛ ਮਿੱਤਰ ਯੂਟਿਊਬਰਾਂ ਨੇ ਵੀਡੀਓ ਅਪਲੋਡ ਕਰੀ ਸੀ, ਪਤਾ ਨਹੀਂ ਕੀ ਰੀਜ਼ਨ ਹੈ, ਕੀ ਉਹਨਾਂ ਦਾ ਮਤਲਬ ਏਮ ਹੈ, ਕੀ ਮੋਟਿਵ ਹੈ, ਕਾਹਤੋਂ ਉਹ ਵੀਡੀਓ ਅਪਲੋਡ ਕਰੀ, ਉਹ ਵੀਡੀਓ ਕਿਹੜੀ ਅਪਲੋਡ ਕਰੀ। ਉਸ ਦਾ ਵੀਡੀਓ ਅਪਲੋਡ ਕਰਨ ਦਾ ਮਕਸਦ, ਮਤਲਬ ਤੁਹਾਨੂੰ ਮੈਂ ਜਿਵੇਂ ਵੈਰਾਈਟੀ ਦਿਖਾ ਰਿਹਾ 1847, ਉਹ 'ਚ ਉਹਨਾਂ ਦਾ ਤਕਰੀਬਨ ਇਹ ਸੀ ਵੀ ਜਿਹੜੇ ਉਹਨਾਂ ਦੀ ਮਤਲਬ ਜੇ ਟਿਲਰਿੰਗ ਹੈ, ਟਿਲਰਿੰਗ ਵੀ PR 131 ਬਾਰੇ ਦਿਖਾ ਰਹੇ ਸੀ ਉਹ, ਵੀ PR 131 ਜਿਹੜੀ ਟਿਲਰਿੰਗ ਹੈ, ਉਹਦੇ ਮਤਲਬ ਟਿੱਲਰ ਕੁਛ ਨੀਵੇਂ ਰਹਿ ਗਏ ਅਤੇ ਝੰਡੇ ਪੱਤੇ ਦੀ ਕੰਡੀਸ਼ਨ 'ਚ ਨਹੀਂ ਆਏ। ਉਹ ਸਾਰੀਆਂ ਗੱਲਾਂ ਮੈਂ ਪਹਿਲਾਂ ਤਾਂ ਮੇਰੇ ਯੂਟਿਊਬਰ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਸੀਂ ਕਿਸਾਨਾਂ ਦੇ ਬੱਚੇ ਹੋ, ਕਿਸਾਨਾਂ ਨਾਲ ਸੰਬੰਧਿਤ ਹੋ, ਪਰ ਇੱਦਾਂ ਦੀਆਂ ਕੋਈ ਗਲਤ ਗਾਈਡਲਾਈਨ ਨਾ ਕਰੋ। ਮੈਂ ਹੱਥ ਫੇਰ ਜੋੜ ਕੇ ਬੇਨਤੀ ਕਰਦਾ ਵੀ ਇੱਦਾਂ ਦੀਆਂ ਕੋਈ ਵੀਡੀਓ ਅਪਲੋਡ ਨਾ ਕਰੋ ਕਿ ਕਿਸਾਨਾਂ ਨੂੰ ਗਲਤ ਗਾਈਡ ਕਰਿਆ ਜਾ ਸਕੇ। ਵੀਰੋ, ਜੋ ਅੱਜ ਦਾ ਵਿਸ਼ਾ, ਅੱਜ ਦਾ ਕਨਸੈਪਟ ਹੈ ਵੀ ਇਹ ਕੀ ਕਾਰਨ ਹੈ, ਇਹ ਪ੍ਰਕਿਰਤੀ ਦਾ ਕਾਰਨ ਹੈ ਜਾਂ ਮਤਲਬ ਸਾਡੇ ਤੋਂ ਖਾਦ ਖੁਰਾਕ ਪ੍ਰੋਪਰ ਤਰੀਕੇ ਨਾਲ ਨਹੀਂ ਦਿੱਤਾ ਗਿਆ, ਇਹ ਸਭ ਕਾਰਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ। ਕੁਛ ਕੁ ਟਾਈਮ ਦੀ ਗੱਲਬਾਤ ਕਰਾਂਗੇ, ਵੀਡੀਓ ਲੰਮੀ ਹੋ ਜੂ। ਔਰ ਇਸ ਨੂੰ ਜੋ ਮਤਲਬ ਤੁਹਾਡਾ ਟਿਲਰਿੰਗ ਨੀਵੀਂ ਰਹਿ ਗਈ, ਉਸ ਨੂੰ ਆਪਾਂ ਕਿਵੇਂ ਪ੍ਰੋਪਰ ਮਤਲਬ ਮੁੰਜਰ 'ਚ ਲੈ ਕੇ ਆ ਸਕਦੇ ਹਾਂ, ਉਸ ਦੇ ਸੰਬੰਧ 'ਚ ਅਗਲੀ ਨੈਕਸਟ ਵੀਡੀਓ ਪਾਵਾਂਗੇ ਵੀ ਆਪਾਂ ਕੀ ਦੇ ਸਕਦੇ ਹਾਂ। ਵੀਰੋ, ਅੱਜ ਦਾ ਜੋ ਵਿਸ਼ਾ ਅੱਜ ਆਪਾਂ ਕਰ ਰਹੇ ਹਾਂ ਟਿਲਰਿੰਗ 'ਤੇ ਗੱਲਬਾਤ। ਮਤਲਬ ਤੁਸੀਂ ਆਹ ਦੇਖ ਰਹੇ ਹੋ ਬੂਝਾ, ਜਿਵੇਂ ਮਤਲਬ ਆਹ ਬੂਝਾ ਹੈ, ਇਹ 'ਚ ਹਮੇਸ਼ਾ ਆਹ ਬੂਝਾ ਤੁਹਾਨੂੰ ਦਿਖਾ ਦਈਏ। ਤੁਸੀਂ ਇੰਨਾ ਇੰਨਾ ਟਾਈਮ ਹੋ ਗਿਆ ਖੇਤੀ ਕਰਦੇ ਨੂੰ ਆਪਾਂ ਨੂੰ, ਆਪਣੇ ਬਜ਼ੁਰਗਾਂ ਤੋਂ 50-50 ਸਾਲ ਹੋ ਗਏ। ਮੈਂ ਇਹ ਸਮਝਦਾ ਵੀ ਸਭ ਤੋਂ ਵੱਡਾ ਡਾਕਟਰ ਕਿਸਾਨ ਹੈ, ਜਿਹੜਾ ਆਪਣੀ ਮਿੱਟੀ, ਪਾਣੀ, ਤੱਤਾਂ ਦੀ ਘਾਟ ਦੇ ਵਿੱਚ ਖੇਤੀ ਕਰਦਾ। ਸਭ ਤੋਂ ਵੱਡਾ ਡਾਕਟਰ ਕਿਸਾਨ ਨੂੰ ਮੰਨਦਾ ਮੈਂ। ਵੀਰੋ, ਤੁਹਾਨੂੰ ਇੱਕ ਥੋੜ੍ਹਾ ਵਿਸ਼ਾ ਸਮਝਾ, ਇੱਦਾਂ ਬੂਝਾ ਹੁੰਦਾ, ਬੂਝੇ 'ਚ ਤੁਸੀਂ ਦੇਖਿਆ ਹੋਣਾ ਪ੍ਰੋਪਰ ਤਰੀਕੇ ਨਾਲ ਕਦੇ ਸਟਾਰਟਿੰਗ 'ਚ ਕਦੇ ਬੂਝੇ ਦੀਆਂ 17-18 ਟਿੱਲਰ ਨਹੀਂ ਬਣਦੇ ਇੱਕੋ ਲਖਤ। ਉਹਦਾ ਕੀ ਹੁੰਦਾ, ਮਤਲਬ ਰੀਜ਼ਨ ਇਹ ਹੁੰਦਾ ਵੀ ਫਾਦਰ ਅਤੇ ਮਦਰ ਟਿੱਲਰ 'ਚੋਂ ਹੀ ਫੋਟ ਕਰਦੇ ਨੇ, ਮਤਲਬ ਬੂਝਾ ਤੁਹਾਡਾ ਫਾਦਰ ਅਤੇ ਮਦਰ ਟਿੱਲਰ 'ਚੋਂ ਹੀ ਫੋਟ ਕਰੂਗਾ। ਹੁਣ ਗੱਲ ਕਰੀਏ ਅੱਗੇ, ਅੱਗੇ ਵੀ ਤੁਸੀਂ ਦੇਖ ਰਹੇ ਹੋ ਇੱਥੇ ਫਾਦਰ ਅਤੇ ਮਦਰ ਟਿੱਲਰ, ਇੱਥੇ ਤੁਹਾਨੂੰ ਮੈਂ ਫੋਕਸ ਕਰਕੇ ਦਿਖਾਵਾਂ, ਇਹ ਦੇਖੋ, ਤੇ ਫਾਦਰ ਤੇ ਮਦਰ ਟਿੱਲਰ, ਇਹ ਫਾਦਰ ਤੇ ਮਦਰ ਟਿੱਲਰ 'ਚ ਸਭ ਤੋਂ ਪਹਿਲਾਂ ਮੁੰਜਰ ਆਊ ਬਾਹਰ। ਫਾਦਰ ਤੇ ਮਦਰ ਟਿੱਲਰ 'ਚੋਂ ਹੀ ਸਭ ਤੋਂ ਪਹਿਲਾਂ ਝੰਡੇ ਪੱਤੇ 'ਚ ਆਊ। ਫਾਦਰ ਤੇ ਮਦਰ ਟਿੱਲਰ 'ਚੋਂ ਹੀ ਪਹਿਲਾਂ ਮਤਲਬ ਮੁੰਜਰ ਬਾਹਰ ਨਿਕਲੂਗੀ। ਔਰ ਬਾਕੀ ਪ੍ਰਕਿਰਿਆ ਹੁੰਦੀ ਆ ਤੁਹਾਡੀ ਖੇਤ ਦੀ, 8 ਤੋਂ 10 ਦਿਨ ਤੁਹਾਡਾ ਸਾਰਾ ਖੇਤ ਨਿਸਰ ਜਾਂਦਾ। ਹੁਣ ਉਹਨਾਂ ਯੂਟਿਊਬਰਾਂ ਦੇ ਮਗਰ ਹੀ ਲੱਗ ਜਾਓ, ਚਲੋ ਮੈਂ ਉਹਨਾਂ ਦੀ ਗੱਲ ਵੱਡੀ ਰੱਖਦਾ ਵੀ ਜੇ ਆਹ ਤੁਹਾਡਾ ਆਪਣੀ 1847 ਹੈ, ਪ੍ਰੋਪਰ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਵੀ ਪੂਰਾ ਖੇਤ ਨਹੀਂ ਨਿਸਰਿਆ। ਮੰਨ ਲਓ ਇੱਕ ਕਿੱਲੇ ਦੀ ਆਪਾਂ ਗੱਲ ਕਰ ਲਈਏ ਵੀ ਪੂਰਾ ਤੁਹਾਡਾ ਖੇਤ ਨਿਸਰ ਗਿਆ ਇੱਕੋ ਲਖਤ, ਇੱਕ ਬੂਝੇ ਚੋਂ ਸਾਰੀਆਂ ਟਿੱਲਰ ਬਾਹਰ ਆ ਗਏ, ਮੁੰਜਰ ਬਾਹਰ ਆ ਗਈ। ਮਤਲਬ ਜਦੋਂ ਮੁੰਜਰ ਬਾਹਰ ਆ ਗਈ, ਉੱਤੋਂ ਮੌਸਮ ਖਰਾਬ ਹੋ ਗਿਆ, ਮੀਂਹ ਹਨੇਰੀ ਝੱਖੜ ਚੱਲ ਪਿਆ, ਤਾਂ ਤੁਹਾਡੇ ਕਿਸਾਨਾਂ ਦੇ ਪੱਲੇ ਤਾਂ ਫਿਰ 10 ਮਣ ਵੀ ਝੋਨਾ ਜਾਂ ਫਸਲ ਨਹੀਂ ਹੋਣੀ। ਇਹ ਕੁਦਰਤ ਦਾ ਨਿਯਮ ਹੈ, ਇਹ ਪ੍ਰਕਿਰਤੀ ਦਾ ਨਿਯਮ ਹੈ। ਔਰ ਇਹ ਇੰਨੀ ਕੁ ਗੱਲ ਮੈਨੂੰ ਲੱਗਦਾ ਤੁਸੀਂ ਸਮਝ ਚੁੱਕੇ ਹੋਵੋਗੇ। ਹੁਣ ਤੁਹਾਨੂੰ ਮੈਂ ਇੱਕ ਹੋਰ ਦਿਖਾਦਾ ਫੋਕਸ ਕਰਕੇ, ਮਤਲਬ ਇੱਥੇ ਤੁਸੀਂ ਮੁੰਜਰ ਦੇਖ ਰਹੇ ਹੋ ਬਾਹਰ ਆ ਰਹੀ ਹੈ। ਇਹ ਵੀ ਤੁਹਾਨੂੰ ਪ੍ਰਕਿਰਤੀ ਦਾ ਨਿਯਮ ਸਮਝਾਦਾ ਵੀ ਕਦੇ ਵੀ ਪਹਿਲਾਂ ਅਗਲੇ ਹਿੱਸੇ ਨੂੰ ਬੂਰ ਪਊਗਾ। ਇੱਥੇ ਤੁਹਾਨੂੰ ਦਿਖਾ ਦਿੰਦੇ ਆ, ਇੱਥੇ ਬੂਰ ਪੈ ਰਿਹਾ। ਮੁੰਜਰ ਬਾਹਰ ਨਿਕਲਣ ਦੇ ਅਨੁਸਾਰ ਹੀ ਪਹਿਲਾਂ ਅਗਲੇ ਹਿੱਸੇ ਨੂੰ ਬੂਰ ਪਊ, ਫਿਰ ਵਿਚਾਲੜੇ ਨੂੰ, ਫਿਰ ਲਾਸਟ ਦੇ। ਇਸ ਦੀ ਤੁਸੀਂ ਹੋਰ ਚੰਗੇ ਤਰੀਕੇ ਨਾਲ ਸਮਝ ਸਕਦੇ ਹੋ ਕਿ ਮਤਲਬ ਤੁਹਾਡਾ ਝੋਨਾ ਪਕਾ ਵੱਲ ਹੋ ਗਿਆ, ਮੁੰਜਰਾਂ ਝੁੱਕ ਗਈਆਂ, ਤੁਸੀਂ ਦੇਖ ਰਹੇ ਹੋਵੋਗੇ। ਤਾਂ ਲਾਸਟ ਤੁਸੀਂ ਦੇਖੋਗੇ ਤਾਂ ਤੁਹਾਡੇ ਦਾਣੇ ਕਿਤੇ ਨਾ ਕਿਤੇ ਹਰੇ ਹੁੰਦੇ ਨੇ। ਇਹ ਕੁਦਰਤ ਦਾ, ਪ੍ਰਕਿਰਤੀ ਦਾ ਨਿਯਮ ਹੈ ਵੀ ਕਦੇ ਨਾ ਤਾਂ ਕਦੇ ਸਾਰਾ ਬੂਝਾ ਇੱਕੋ ਲਖਤ ਨਿਸਰੇ, ਨਾ ਹੀ ਮੁੰਜਰ ਦਾ ਵੀ ਤੁਹਾਨੂੰ ਬੂਝੇ ਦੀ ਕੱਲੀ ਕੱਲੀ ਮੁੰਜਰ ਦਾ ਵੀ ਤਿੰਨ ਵਾਰੀ ਚ ਨਿਸਰੂ, ਤਿੰਨ ਵਾਰੀ ਚ ਦੋਧਾ ਬਣੂ, ਤਿੰਨ ਵਾਰੀ ਚ ਉਹ ਪਕਾ ਵੱਲ ਵਧੂ। ਮੈਨੂੰ ਉਮੀਦ ਹੈ ਵੀ ਤੁਸੀਂ ਗੱਲਬਾਤ ਸਾਰੀ ਸਮਝ ਚੁੱਕੇ ਹੋਵੋਗੇ। ਮੇਰੀ ਉਹਨਾਂ ਯੂਟਿਊਬਰਾਂ ਨੂੰ ਵੀ ਬੇਨਤੀ ਹੈ ਵੀ ਗਲਤ ਗਾਈਡ ਨਾ ਕਰਿਆ ਕਰੋ। ਧੰਨਵਾਦ ਦੋਸਤੋ, ਤੁਹਾਡਾ ਆਪਣਾ ਫੇਸਬੁੱਕ ਪੇਜ ਕ੍ਰੌਪ ਆਈਡੀਆ ਨੂੰ ਦੇਖਣ ਲਈ ਔਰ ਤੁਹਾਡਾ ਆਪਣਾ YouTube channel ਹੈ ਪੰਜਾਬੀ ਰੇਡੀਓ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਕਰੋ। ਧੰਨਵਾਦ ਦੋਸਤੋ।